ਹਾਂਜੀ, ਸਤਿ ਸ਼੍ਰੀ ਅਕਾਲ ਜੀ YouTube family, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਆਸ ਕਰਦੀ ਕਿ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਨੂੰ ਦੇਖੋ ਜੀ ਕੌਣ ਮਿਲਣ ਆਇਆ। ਇਹ ਆਏ ਆ ਜੀ ਪਿੰਡ ਭਲੂਰ ਤੋਂ, ਜੋ ਕਿ ਮੁੱਦਕੀ ਦੇ ਲਾਗੇ ਰਹਿ ਜਾਂਦਾ, ਬਾਘੇ ਪੁਰਾਣੇ ਦੇ। ਤੇ ਆ ਇੱਕ ਇਹਨਾਂ ਦਾ ਬੇਟਾ ਆਇਆ ਹੋਇਆ ਤੇ ਇਹਨਾਂ ਦੇ ਹਸਬੈਂਡ ਵੀ ਉਧਰ ਬਾਹਰ ਫੋਨ ਆ ਗਿਆ ਤੇ ਉਹ ਫੋਨ ਸੁਣਦੇ ਪਏ ਆ। ਤੇ ਭੈਣ ਦਾ ਪੇਜ ਬਣਿਆ ਹੋਇਆ ਵਿਆ ਫੇਸਬੁੱਕ ਤੇ। ਭੈਣੇ ਬੋਲੋ ਤੁਹਾਡੇ ਪੇਜ ਦਾ ਨਾਮ।
ਕਰਮਜੀਤ ਕੌਰ ਦੇ ਨਾਂ ਤੇ।
ਤੇ YouTube ਤੇ ਵੀ ਇਹਨਾਂ ਦਾ ਪੇਜ ਬਣਿਆ ਹੋਇਆ ਚੈਨਲ ਤੇ ਮਨਦੀਪ ਕੌਰ ਦੇ ਨਾਂ ਤੇ।
ਮਨਦੀਪ ਕੌਰ ਦੇ ਨਾਂ ਤੇ।
ਤੇ ਭੈਣ ਨੂੰ ਕਰ ਲਿਓ ਸਾਰੇ ਜਣੇ ਸਬਸਕ੍ਰਾਈਬ ਤੇ ਸਪੋਰਟ ਕਰੋ। ਗਰੀਬ ਬੰਦਾ ਹਨਾ ਜਿਹੜਾ ਹੁੰਦਾ, ਸਪੋਰਟ ਕਰਿਆ ਕਰੋ, ਮਿਹਨਤ ਕਰਦਾ ਵਾ ਕੋਈ ਆਪਦੀ ਮੰਜ਼ਿਲ ਤੇ ਪਹੁੰਚ ਜੇ। ਤੇ ਮੈਨੂੰ ਬਹੁਤ ਵਧੀਆ ਲੱਗਾ, ਵਿਚਾਰਿਆਂ ਨੇ ਸਾਰਾ ਪਿੰਡ ਗਾਤਾ, ਇਹਨਾਂ ਨੂੰ ਕਿਸੇ ਨੇ ਸਾਡਾ ਘਰ ਨਹੀਂ ਦੱਸਿਆ। ਜੇ ਕੋਈ ਸਾਡਾ ਪਿੰਡ ਦਾ ਵੀ ਦੇਖਦਾ ਨਾ ਮੇਰੇ ਬਲੌਗ ਨੂੰ ਤੇ ਭਾਈ ਦੱਸ ਦਿਆ ਕਰੋ, ਕੋਈ ਨਹੀਂ। ਜੇ ਕੋਈ ਮਿਲਣ ਆ ਜਾਊਗਾ ਤੇ ਉਹ ਮੈਨੂੰ ਥਾਰ ਗੱਡੀ ਨਹੀਂ ਲੈ ਕੇ ਦੇ ਕੇ ਚੱਲਿਆ। ਇੱਥੇ ਪਿਆਰ ਸਤਿਕਾਰ ਹੀ ਰਹਿ ਜਾਣਾ ਦੁਨੀਆ ਤੇ। ਦੱਸ ਦਿਆ ਕਰੋ ਅਗਲੇ ਨੂੰ ਘਰ ਵੀ ਭਾਈ ਟੀਨੂ ਦੀ ਹੱਟੀ ਹੱਲੀ ਉਹਨਾਂ ਦਾ ਘਰ ਆ ਤੇ ਜਾ ਵੜੋ ਜੇ ਜਾਣਾ ਤਾਂ।
ਹਾਂ, ਸਹੀ ਗੱਲ ਹੈ। ਬਹੁਤ ਦੀਦੀ ਪਕਾਈ ਕਰਾਈ, ਦੱਸਿਆ ਹੀ ਨਹੀਂ ਕਿਸੇ ਨੇ ਵੀ।
ਹੂੰ ਤੇ ਇਹ ਤਾਂ ਕੁਦਰਤੀ ਮੈਂ ਸਾਡੇ ਉਧਰਲੇ ਘਰਾਂ ਲਈ ਜਾਈ ਜਾਂਦੀ ਸੀ ਕਿ ਤੇ ਵਿਚਾਰੇ ਉੱਥੇ ਰਾਹ 'ਚ ਟੱਕਰ ਗਏ ਤੇ ਮੈਂ ਤਾਂ ਕਿਹਾ ਮੈਨੂੰ ਵੈਸੇ ਹੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਵੀ ਸਿਆਣ ਲਿਆ ਇਹਨਾਂ ਨੇ ਵੀਡੀਓ ਪਾਉਂਦੀ ਕਰਕੇ। ਤੇ ਵਿਚਾਰੇ ਕਹਿੰਦੇ ਹਾਏ, ਕਹਿੰਦੇ ਅਸੀਂ ਤੈਨੂੰ ਲੱਭ ਲੱਭ ਹੰਭ ਗਏ। ਤੇ ਇੱਧਰ ਬੈਠਾ ਗਾ ਬਾਈ, ਭੈਣ ਦਾ ਹਸਬੈਂਡ ਨਾਲ ਆਏ ਵੇ ਆ, ਦਵਾਈ ਲੈਣ ਆਏ ਸੀ ਬਾਘੇ ਪੁਰਾਣੇ ਇਹ। ਤੇ ਕਹਿੰਦੇ ਅਸੀਂ ਕਿ ਅੱਜ ਮਿਲ ਕੇ ਹੀ ਜਾਣਾ, ਕਹਿੰਦੇ ਅਸੀਂ ਬਹੁਤ ਦਿਨਾਂ ਦੇ ਕਹਿੰਦੇ ਸੀਗੇ ਵੀ ਅਸੀਂ ਜਾਣਾ ਜਾਣਾ, ਤੇ ਵਿਚਾਰੇ ਲੱਭ ਲੁੱਭ ਕੇ ਅੱਜ ਮਸਾਂ ਆਏ ਆ। ਤੇ ਇੰਨਾ ਇਹਨਾਂ ਨੂੰ ਚਾਅ ਚੜਿਆ ਜਦੋਂ ਮੈਂ ਉਹਨਾਂ ਨੂੰ ਦੱਸ ਗਈ, ਕਹਿੰਦੇ ਸਾਨੂੰ ਤੇ ਆ ਗਈ ਤੇ ਆ ਗਈ ਤੇ ਆ ਗਈ ਜੱਸੀ ਸਿੱਧੂ।
ਕਿਉਂਕਿ ਦੀਦੀ ਪਕਾਈ ਬਹੁਤ ਹੈ ਨਾ, ਪੁੱਛਿਆ ਦੱਸਿਆ ਹੀ ਨਹੀਂ ਕਿਸੇ ਨੇ, ਸਹੀ ਨਹੀਂ।
ਤੇ ਕਹਿੰਦੇ ਅਸੀਂ ਪਕਾਈ ਬਹੁਤ ਇੱਧਰੋਂ ਵਿਚਾਰੇ ਗੇੜੇ ਗੂੜੇ ਕੱਢ ਕੇ ਗਏ ਹਨਾ। ਜੇ ਆਪਾਂ ਕਿਸੇ ਨੂੰ ਰਾਹ ਪਾ ਦਿਆਂਗੇ, ਦੱਸ ਦਿਆਂਗੇ ਰਾਹੀ ਨੂੰ ਰਾਹ ਤਾਂ ਆਪਾਂ ਚਾਹੇ ਕੋਈ ਸੱਤ ਬਗਾਨਾ ਹੋਵੇ ਉਹਨੂੰ ਵੀ ਦੱਸ ਦਿੰਨੇ ਆ ਵੀ ਭਾਈ ਆਹ ਰਾਹ ਪੈ ਕੇ ਰਾਹ ਦੱਸਣਾ ਬਹੁਤ, ਤੇ ਇੱਕ ਪਾਣੀ ਪਿਆਉਣਾ ਕਿਸੇ ਨੂੰ ਬਹੁਤ ਵੱਡੀ ਪੁੰਨ ਦੀ ਗੱਲ ਆ।
ਹਾਂ, ਸਹੀ।
ਤੇ ਐਂ ਨਾ ਕਰਿਆ ਕਰੋ, ਦੱਸ ਦਿਆ ਕਰੋ ਵੀ ਨਹਿਮ ਵਾਲੇ ਗੁਰਦੁਆਰੇ ਕੋਲੇ ਘਰ ਆ ਤੇ ਇੱਥੋਂ ਜਾ ਕੇ ਪੁੱਛ ਲਓ ਭਾਈ ਤੇ ਜਾ ਵੜੋ ਹਨਾ। ਤੇ ਇਹਨਾਂ ਨੇ ਵਿਚਾਰਿਆਂ ਨੇ ਕਹਿੰਦੇ ਸਾਰਾ ਪਿੰਡ ਗਾਹਤਾ ਅਸੀਂ ਤੇ ਸਾਨੂੰ ਕਿਸੇ ਨੇ ਨਹੀਂ ਦੱਸਿਆ ਸੀਗਾ।
ਹੂੰ।
ਤੇ ਫੇਰ ਕੁਦਰਤੀ ਮੈਂ ਉਧਰਲੇ ਘਰਾਂ ਲਈ ਗਈ ਤੇ ਉਧਰ ਇਹਨਾਂ ਨੂੰ ਮੈਂ ਟੱਕਰ ਗਈ ਤੇ ਉੱਥੇ ਜਾ ਕੇ ਕੀ ਉਹਦਾ ਨਾਮ ਮੈਨੂੰ ਇਹ ਮਿਲੇ ਤੇ ਫੇਰ ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਘਰੇ ਲੈ ਕੇ ਆਈ। ਤੇ ਅਜੇ ਵੀ ਇਹ ਵਿਚਾਰੇ ਪਿੰਡ 'ਚ ਲੱਭਦੇ ਫਿਰਦੇ ਸੀ ਮੈਨੂੰ। ਨਹੀਂ ਅਗਲਾ ਕਹਿੰਦਾ ਮੁੜ ਜਾਂਦੇ, ਨਹੀਂ ਥੇ ਆਉਂਦੀ ਤਾਂ ਨਾ ਥੇ ਆਵੇ। ਤੇ ਹਨਾ ਜਿਹੜਾ ਮੋਹ ਪ੍ਰੇਮ ਹੁੰਦਾ, ਇਹ ਮੋਹ ਪ੍ਰੇਮ ਪੈਸਿਆਂ ਨਾਲ ਨਹੀਂ ਮਿਲਦਾ ਹੁੰਦਾਗਾ। ਤੇ ਭੈਣਾਂ ਭਰਾਵਾਂ ਦੀ ਜਿਹੜੀ ਜਾਣ ਪਹਿਚਾਣ ਹੁੰਦੀ, ਇਹ ਵੀ ਪੈਸੇ ਨਾਲ ਨਹੀਂ ਮਿਲਦੀ ਗੀ। ਹਰ ਇੱਕ ਚੀਜ਼ ਪੈਸੇ ਤੇ ਨਹੀਂ ਹੁੰਦੀ ਗੀ ਟਿਕਦੀ। ਤੇ ਬਾਕੀ ਸਪੋਰਟ ਕਰਿਆ ਕਰੋ ਸਾਰੇ ਜਾਣੇ ਇੱਕ ਦੂਜੇ ਨੂੰ ਹਨਾ। ਇੱਥੇ ਸਪੋਰਟ ਦੇ ਨਾਲ ਤੁਹਾਨੂੰ ਕਿਹੜਾ ਪੈਸੇ ਪੈਣੇ ਆ। ਤੇ ਭੈਣ ਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੱਸੀ ਸਿੱਧੂ ਚੈਨਲ ਤੇ ਵੀ ਜੇ ਕੋਈ ਨਵਾਂ ਆਇਆ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਬਹੁਤ ਬਹੁਤ ਧੰਨਵਾਦ ਜੀ, thank you. ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਮੈਨੂੰ ਬਹੁਤ ਵਧੀਆ ਲੱਗਿਆ ਮਿਲ ਕੇ ਤੇ ਬਹੁਤ ਮੈਨੂੰ ਚਾਅ ਚੜਿਆ ਵੀ ਹਨਾ ਮੈਨੂੰ ਵੀ ਕੋਈ ਮਿਲਣ ਵਾਸਤੇ ਆਇਆ ਵਾ। ਤੇ ਬਹੁਤ ਵਧੀਆ ਸੁਭਾਅ ਇਹਨਾਂ ਦਾ, ਐਂ ਜੇ ਨਹੀਂ ਲੱਗਿਆ ਵੀ ਉੱਪਰੇ ਆ, ਵਧੀਆ ਹੱਸਦੇ ਖੇਡਦੇ ਅਸੀਂ ਰਾਹ 'ਚ ਵਧੀਆ ਘਰੇ ਆਏ ਆ। ਤੇ ਨੰਨੀ ਨੂੰ ਭੇਜਤਾ ਸੀ ਪਹਿਲਾਂ, ਮੈਂ ਕਿਹਾ ਤੂੰ ਇਹਨਾਂ ਨੂੰ ਘਰੇ ਲੈ ਚੱਲ, ਤੇ ਮੈਂ ਕਿਹਾ ਅਸੀਂ ਆਉਣੀਆਂ ਤੁਰ ਕੇ ਉਧਰਲੇ ਪਾਸਿਓਂ, ਅਸੀਂ ਦੂਰ ਪੈ ਜਾਂਦਾ ਨਾ, ਉਧਰਲੇ ਪਾਸਿਓਂ ਆਈਆਂ ਅਸੀਂ ਤੁਰ ਕੇ। ਠੀਕ ਆ, ਬਾਕੀ ਜਿਉਂਦੇ ਵਸਦੇ ਰਹੋ, ਬਾਏ ਬਾਏ ਸਾਰਿਆਂ ਨੂੰ, ਧੰਨਵਾਦ ਜੀ, thank you.